ਮੋਹਾਲੀ ਤੋਂ ਇੱਕ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪੈਂਹਠ ਸਾਲਾਂ ਬਜ਼ੁਰਗ ਨੂੰ ਤਿੰਨ ਦਿਨਾਂ ਦੇ ਲਈ ਡਿਜੀਟਲੀ ਅਰੈਸਟ ਕਰ ਲਿਆ ਜਾਂਦਾ ਹੈ ਤੇ ਉਸ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਜੋ ਹੈ ਉਹ ਅਪਰਾਧੀਆਂ ਦੇ ਵੱਲੋਂ ਕੀਤੀ ਜਾਂਦੀ ਹੈ। ਦੱਸ ਦਈਏ ਕਿ ਮੋਹਾਲੀ ਦੇ ਫੇਜ਼ ਸੱਤ ਦੀ ਰਹਿਣ ਵਾਲੀ ਪੈਂਹਠ ਸਾਲਾਂ ਬਜ਼ੁਰਗ ਚਰਨਜੀਤ ਕੌਰ ਦੇ ਨਾਲ ਇਹ ਧੋਖਾਧੜੀ ਦਾ ਮਾਮਲਾ ਜੋ ਹੈ ਉਹ ਸਾਹਮਣੇ ਆਇਆ ਹੈ। ਦੱਸ ਦਈਏ ਕਿ ਮਹਿਲਾ ਚਰਨਜੀਤ ਕੌਰ ਜੋ ਹੈ ਉਹ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਸੇਵਾ ਮੁਕਤ ਮਹਿਲਾ ਹੈ ਤੇ ਦੱਸ ਦਈਏ ਕਿ ਉਸ ਦੇ ਨਾਲ ਕਰੋੜਾਂ ਰੁਪਏ ਦੀ ਸਾਈਬਰ ਠੱਗੀ ਜੋ ਹੈ ਉਹ ਵੱਜਦੀ ਹੈ। ਦੱਸ ਦਈਏ ਕਿ ਮਹਿਲਾ ਨੂੰ ਅੱਠ ਜੂਨ ਨੂੰ ਇੱਕ ਫੋਨ ਕਾਲ ਆਉਂਦੀ ਹੈ, ਜਿਸ 'ਚ ਕਿਹਾ ਜਾਂਦਾ ਹੈ ਕਿ ਉਹ ਸੀਬੀਆਈ ਦੇ ਵੱਲੋਂ ਕਾਲ ਜੋ ਹੈ ਕੀਤੀ ਜਾ ਰਹੀ ਹੈ ਤੇ ਸੀਬੀਆਈ ਅਧਿਕਾਰੀ ਉਸ ਦੇ ਨਾਲ ਗੱਲ ਕਰ ਰਿਹਾ ਹੈ, ਜਿਸ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਉਸ ਦੇ ਜੋ ਦਸਤਾਵੇਜ਼ ਨੇ, ਬੈਂਕ ਦਸਤਾਵੇਜ਼ ਜੋ ਨੇ, ਉਹ ਸਾਢੇ ਛੇ ਸੌ ਕਰੋੜ ਧੋਖਾਧੜੀ ਦੇ ਵਿੱਚ ਪਾਏ ਗਏ ਨੇ। ਉਸ ਦਾ ਨਾਮ ਜੋ ਹੈ ਉਸ ਧੋਖਾਧੜੀ ਦੇ ਵਿੱਚ ਸਾਹਮਣੇ ਆਇਆ ਹੈ ਤੇ ਇਸ ਦੇ ਲਈ ਸੀਬੀਆਈ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਮਹਿਲਾ ਨੂੰ ਪੁਲਿਸ ਦੀ ਜਾਂਚ ਦੇ ਵਿੱਚ ਸਹਿਯੋਗ ਕਰਨ ਦੇ ਲਈ ਕਿਹਾ ਜਾਂਦਾ ਹੈ। ਦੱਸ ਦਈਏ ਕਿ ਉਹਨਾਂ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਜੇਕਰ ਮਹਿਲਾ ਇਸ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰਦੀ ਤਾਂ ਉਸ ਨੂੰ ਘਰ ਆ ਕੇ ਉਸ ਦੀ ਗ੍ਰਿਫਤਾਰੀ ਜੋ ਹੈ ਉਹ ਕੀਤੀ ਜਾਵੇਗੀ ਤੇ ਇਸ ਲਈ ਉਸ ਨੂੰ ਇਸ ਜਾਂਚ ਦੇ ਵਿੱਚ ਸਹਿਯੋਗ ਜੋ ਹੈ ਉਹ ਦੇਣਾ ਪਵੇਗਾ। ਮਹਿਲਾ ਵੀ ਜਾਂਚ ਦੇ ਸਹਿਯੋਗ ਦੇਣ ਲਈ ਤਿਆਰ ਹੋ ਜਾਂਦੀ ਹੈ। ਦੱਸ ਦਈਏ ਕਿ ਸੀਬੀਆਈ ਦੇ ਫਰਜ਼ੀ ਅਧਿਕਾਰੀ ਬਣ ਕੇ ਜੋ ਉਹਨਾਂ ਦੇ ਵੱਲੋਂ ਕਾਲ ਕੀਤੀ ਜਾਂਦੀ ਹੈ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਇਸ ਸਮੇਂ ਮਹਿਲਾ ਦੇ ਖਾਤੇ ਵਿੱਚ ਜਿੰਨੇ ਵੀ ਰਕਮ ਜੋ ਹੈ ਜਮ੍ਹਾਂ ਹੈ, ਉਹ ਸਾਰੀ ਦੱਸੇ ਗਏ ਖਾਤਿਆਂ ਦੇ ਵਿੱਚ ਜੋ ਹੈ ਉਹ ਟ੍ਰਾਂਸਫਰ ਕਰੇ ਤੇ ਜਿਸ ਤੋਂ ਬਾਅਦ ਜੋ ਅਧਿਕਾਰੀ ਨੇ ਉਹ ਖਾਤੇ ਦੇ ਵਿੱਚ ਜਮ੍ਹਾਂ ਜੋ ਨੋਟ ਨੇ ਉਹਨਾਂ ਦੀ ਸੀਰੀਜ਼ ਜੋ ਹੈ ਉਹ ਚੈੱਕ ਕਰੇਗੀ, ਜਾਂਚ ਪੜਤਾਲ ਕਰੇਗੀ ਤੇ ਜਿਸ ਤੋਂ ਬਾਅਦ ਸਾਰੀ ਦੀ ਸਾਰੀ ਰਕਮ ਜੋ ਹੈ ਉਹ ਮਹਿਲਾ ਦੇ ਖਾਤੇ ਵਿੱਚ ਵਾਪਸ ਭੇਜ ਦਿੱਤੀ ਜਾਵੇਗੀ। ਮਹਿਲਾ ਦੱਸੇ ਅਨੁਸਾਰ ਖਾਤਿਆਂ ਦੇ ਵਿੱਚ ਟ੍ਰਾਂਸਫਰ ਕਰਦੀ ਹੈ ਤੇ ਤਕਰੀਬਨ ਇੱਕ ਕਰੋੜ ਤਿੰਨ ਲੱਖ ਰੁਪਏ ਜੋ ਹੈ ਟ੍ਰਾਂਸਫਰ ਕੀਤੇ ਜਾਂਦੇ ਨੇ ਤੇ ਬਾਅਦ ਚ ਮਹਿਲਾ ਤਿੰਨ ਦਿਨਾਂ ਦੇ ਲਈ ਮਹਿਲਾ ਨੂੰ ਜੋ ਹੈ ਉਹ ਡਿਜੀਟਲੀ ਵੀਡੀਓ ਕਾਲ ਦੇ ਜ਼ਰੀਏ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਦੱਸ ਦਈਏ ਕਿ ਮਹਿਲਾ ਦੇ ਵੱਲੋਂ ਇਹ ਸਾਰੀ ਰਕਮ ਜੋ ਹੈ ਉਹ ਵੱਖ-ਵੱਖ ਖਾਤਿਆਂ 'ਚ ਟ੍ਰਾਂਸਫਰ ਕੀਤੀ ਜਾਂਦੀ ਹੈ, ਪਰ ਬਾਅਦ 'ਚ ਪਤਾ ਲੱਗਦਾ ਹੈ ਕਿ ਮਹਿਲਾ ਦੇ ਨਾਲ ਜੋ ਹੈ ਉਹ ਸਾਈਬਰ ਠੱਗੀ ਹੋਈ ਹੈ। ਦੱਸ ਦਈਏ ਕਿ ਮਹਿਲਾ ਨੇ ਪਰਿਵਾਰਕ ਮੈਂਬਰਾਂ ਨੂੰ ਵੀ ਜੋ ਹੈ ਉਹ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ, ਪਰ ਪਤਾ ਲੱਗਣ ਤੇ ਬਾਅਦ ਵਿੱਚ ਉਹਨਾਂ ਨੂੰ ਜੋ ਹੈ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਮਹਿਲਾ ਦੇ ਨਾਲ ਏਡੀ ਵੱਡੀ ਧੋਖਾਧੜੀ ਜੋ ਹੈ ਉਹ ਕੀਤੀ ਗਈ ਹੈ, ਜਿਸ ਤੋਂ ਬਾਅਦ ਹੁਣ ਮਾਮਲਾ ਜੋ ਹੈ ਉਹ ਬਿਆਨਾਂ ਦੇ ਆਧਾਰ ਤੇ ਉਸ ਦੇ ਖਿਲਾਫ, ਅਣਪਛਾਤਿਆਂ ਦੇ ਖਿਲਾਫ ਜੋ ਹੈ ਉਹ ਕਾਰਵਾਈ ਕੀਤੀ ਗਈ ਹੈ। ਐਫ ਆਈ ਆਰ ਜੋ ਹੈ ਉਹ ਦਰਜ ਹੋ ਚੁੱਕੀ ਹੈ ਤੇ ਹੁਣ ਪੁਲਿਸ ਦੇ ਵੱਲੋਂ ਜਿਨ੍ਹਾਂ ਖਾਤਿਆਂ ਦੇ ਵਿੱਚ ਟ੍ਰਾਂਸਫਰ ਜੋ ਪੈਸੇ ਜੋ ਕੀਤੇ ਗਏ ਸੀ, ਉਹਨਾਂ ਖਾਤਿਆਂ ਦੀ ਪੁਲਿਸ ਦੇ ਵੱਲੋਂ ਜੋ ਹੈ ਉਹ ਜਾਂਚ ਗੰਭੀਰਤਾ ਦੇ ਨਾਲ ਕੀਤੀ ਗਈ ਹੈ। ਸੋ ਮੋਹਾਲੀ ਦੇ ਫੇਜ਼ ਸੱਤ ਦੀ ਰਹਿਣ ਵਾਲੀ ਮਹਿਲਾ ਚਰਨਜੀਤ ਕੌਰ, ਜੋ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਵੀ ਦੱਸ ਦਈਏ ਕਿ ਸੇਵਾ ਮੁਕਤ ਅਧਿਕਾਰੀ ਹੈ, ਤੇ ਉਸ ਦੇ ਨਾਲ ਸਾਈਬਰ ਠੱਗੀ ਜੋ ਹੈ ਉਹ ਵੱਜੀ ਹੈ ਤੇ ਇੱਕ ਕਰੋੜ ਤਿੰਨ ਲੱਖ ਰੁਪਏ ਦਾ ਜੋ ਧੋਖਾ ਜੋ ਹੈ ਉਹ ਮਹਿਲਾ ਦੇ ਨਾਲ ਹੋਇਆ ਹੈ।